ਸ੍ਰੀ ਅਕਾਲ ਤਖਤ ਸਾਹਿਬ ਨੇ ਅ, ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੂੰ ਮੈਕਸਿਮਮ ਉਸ ਸਮੇਂ ਅ, ਸਾ- ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਅ, ਜਿਨ੍ਹਾਂ ਨੂੰ ਤਨਖਾਹੀਆ ਕਰਾਰ ਦਿੱਤਾ ਸੀ, ਚਾਰਜ ਸ਼ੀਟ ਕੀਤਾ ਸੀ, ਤੇ ਉਸ ਤੋਂ ਬਾਅਦ ਕੁਆਂਟਮ ਆਫ ਪਨਿਸ਼ਮੈਂਟ ਜਿਹੜਾ ਹੁੰਦਾ, ਅ, ਕੀ ਉਹਨਾਂ ਨੇ ਉਹਨਾਂ ਨੂੰ ਸੇਵਾ ਲਾਉਣੀ ਆ, ਉਹਦਾ ਤੈਅ ਕਰਨਾ ਇਹ ਜਥੇਦਾਰ ਸਾਹਿਬਾਨਾਂ ਨੇ ਦੋ ਤਰੀਕ ਨੂੰ ਮਿੱਥਿਆ ਸ਼ਾਇਦ। ਤੇ ਨਾਲ ਉਸ ਸਮੇਂ ਦੇ ਜਿਹੜੇ ਵਜ਼ੀਰ ਰਹੇ ਨੇ, ਸਿੱਖ ਵਜ਼ੀਰ, ਉਹਨਾਂ ਨੂੰ ਵੀ ਸੱਦਿਆ। ਤੇ ਉਸ ਸਮੇਂ ਜਿਹੜੀ ਕੋਰ ਕਮੇਟੀ ਸੀ ਸੁਪਰੀਮ ਬਾਡੀ ਅਕਾਲੀ ਦਲ ਦੀ ਫੈਸਲੇ ਕਰਨ ਵਾਲੀ, ਭਾਵੇਂ ਕਹਿਣ ਨੂੰ ਸੁਪਰੀਮ ਸੀ, ਪਰ ਇਸ ਤਰ੍ਹਾਂ ਦੇ ਫੈਸਲੇ ਕਦੇ ਉਹਦੇ 'ਚ ਡਿਸਕਸ ਨਹੀਂ ਹੋਏ। ਇਹ ਜੱਗ ਜ਼ਾਹਰ ਆ, ਇਹ ਜਥੇਦਾਰ ਸਾਹਿਬਾਨਾਂ ਨੂੰ ਵੀ ਪਤਾ, ਦੁਨੀਆ ਨੂੰ ਪਤਾ ਕਿ ਇਸ ਤਰ੍ਹਾਂ ਦੇ ਫੈਸਲੇ, ਖਾਸ ਤੌਰ ਤੇ ਜਿਨ੍ਹਾਂ ਫੈਸਲਿਆਂ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਜਿਨ੍ਹਾਂ ਫੈਸਲਿਆਂ ਕਰਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ 'ਚ ਅਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਕਿਹਾ ਕਿ ਉਹਨਾਂ ਦੇ ਕੀਤੇ ਫੈਸਲਿਆਂ ਨੇ ਪੰਥ ਨੂੰ ਢਾਹ ਲਾਈ, ਕੌਮ ਨੂੰ ਢਾਹ ਲਾਈ ਔਰ ਸ਼੍ਰੋਮਣੀ ਅਕਾਲੀ ਦਲ ਪਤਲਾ ਪਿਆ। ਇਹ ਫੈਸਲੇ ਅਹ, ਜਿਹੜੇ ਸੁਣਾਏ ਉੱਥੋਂ ਜੋ ਫਰਮਾਨ, ਉਹ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੋਈ, ਉਹ ਤੋਂ ਬਾਅਦ ਅੱਜ ਦੋ ਤਰੀਕ ਨੂੰ ਉਹਦੇ ਤੇ ਕੀ ਫੈਸਲਾ ਕਰਨਾ, ਉਹਦੇ ਲਈ ਮੇਰਾ ਖਿਆਲ ਉਹਨਾਂ ਨੇ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸੱਦਿਆ, ਉੱਥੇ ਉਸ ਸਮੇਂ ਦੇ ਜਿਵੇਂ ਕਹਿੰਦੇ ਆਈ ਵਿਟਨੈਸ ਕਹਿ ਲਓ, ਉਸ ਸਮੇਂ ਦੇ ਹਾਲਾਤਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦਾ ਕੋਈ ਲਗਾਅ ਸੀ, ਜ਼ਿੰਮੇਵਾਰੀ ਸੀ, ਮਤਲਬ ਉਹਨਾਂ ਲੋਕਾਂ ਨੂੰ ਵੀ, ਜਿਵੇਂ ਕੋਰ ਕਮੇਟੀ ਹੋਈ, ਉਸ ਸਮੇਂ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ, ਸਾ ਗਿਆਨੀ ਜਥੇਦਾਰ ਗੁਰਮੁਖ ਸਿੰਘ ਹੋਰਾਂ ਨੂੰ, ਉਹਨਾਂ ਨੂੰ ਵੀ ਬੁਲਾਇਆ ਤੇ ਨਾਲ ਕੋਰ ਕਮੇਟੀ ਨੂੰ ਵੀ ਬੁਲਾਇਆ ਤੇ ਕੈਬਨਿਟ ਦੇ ਉਸ ਸਮੇਂ ਦੇ ਸਿੱਖ ਵਜ਼ੀਰਾਂ ਨੂੰ ਵੀ ਬੁਲਾਇਆ। ਉਹਨਾਂ ਤੋਂ ਕੀ ਪੁੱਛਣਾ ਚਾਹੁੰਦੇ ਨੇ ਤੇ ਇਹ ਤਾਂ ਜਥੇਦਾਰ ਸਾਹਿਬਾਨਾਂ ਨੂੰ ਪਤਾ ਹੋਏਗਾ। ਪਰ ਇੱਕ ਗੱਲ ਜ਼ਰੂਰ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਣੇ, ਪਿਛਲੇ ਸਮੇਂ ਚੁਣੌਤੀਆਂ ਸਾਹਮਣੇ ਆਈਆਂ ਔਰ ਅਕਾਲੀ ਦਲ ਦੀ ਸਿਚੁਏਸ਼ਨ ਇੱਥੋਂ ਤੱਕ ਬਣੀ ਕਿ ਜਿਮਨੀ ਚੋਣਾਂ ਚਾਰ ਜਿਹੜੀਆਂ ਨੇ ਉਹਨਾਂ 'ਚ ਉਮੀਦਵਾਰ ਵੀ ਖੜ੍ਹੇ ਨਾ ਕਰ ਸਕੇ, ਉਹਦੀ ਚਿੰਤਾ, ਉਹਦਾ ਫਿਕਰ ਹਰ ਪੰਥ ਦਰਦੀ ਤੇ ਹਰ ਪੰਜਾਬੀ ਨੂੰ ਆ। ਸੋ ਇਸੇ ਲਈ ਜਥੇਦਾਰ ਸਾਹਿਬਾਨਾਂ ਨੇ ਹੁਣ ਅੱਗੇ ਪਹਿਲ ਕਦਮੀ ਕੀਤੀ ਆ। ਨਤੀਜੇ ਕੀ ਨਿਕਲਦੇ ਨੇ ਉਹ ਸਾਹਮਣੇ ਆਏਗੀ ਗੱਲ ਦੋ ਤੋਂ ਬਾਅਦ।
क्या अब आप वापस अकाली दल में जा सकते हैं, क्योंकि अब सुखबीर सिंह बादल ने तो इस्तीफा जो है वो दे दिया?
ਦੇਖੋ, ਅਸੀਂ ਤਾਂ ਅਕਾਲੀ ਦਲ ਤੋਂ ਬਾਹਰ ਗਏ ਹੀ ਨਹੀਂ। ਇਹ ਤਾਂ ਉਹਨਾਂ ਨੇ ਸਾਨੂੰ ਬੁਲਾਉਣਾ ਬੰਦ ਕਰਤਾ, ਉਹਨਾਂ ਨੇ ਕਹਿ ਤਾ ਵੀ ਇਹ ਸਾਡਾ ਹਿੱਸਾ ਨਹੀਂ, ਤੇ ਤਾਂ ਅਸੀਂ ਅਸੀਂ ਤਾਂ ਉਦੋਂ ਤੋਂ ਲੈ ਕੇ ਡੇ ਵਨ ਤੋਂ ਇੱਕੋ ਗੱਲ ਕਹਿੰਦੇ ਆਏ ਆ ਕਿ ਜੋ ਲੋਕ ਚਾਹੁੰਦੇ ਨੇ, ਜੋ ਪੰਥ ਚਾਹੁੰਦਾ, ਜੋ ਪੰਜਾਬ ਚਾਹੁੰਦਾ, ਮਤਲਬ ਜੋ ਗੱਲਾਂ ਅਸੀਂ ਕਹੀਆਂ ਉਹ ਜਥੇਦਾਰ ਸਾਹਿਬਾਨਾਂ ਨੇ ਵੀ ਉਹਨਾਂ ਗੱਲਾਂ ਨੂੰ ਮਤਲਬ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਸਪਸ਼ਟੀਕਰਨ ਲੈਣ ਤੋਂ ਬਾਅਦ ਇੱਕ ਕਿਸਮ ਦਾ ਫਰਮਾਨ ਜਾਰੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਸਾਡੀਆਂ ਕਈਆਂ ਗੱਲਾਂ ਨੂੰ ਸੱਚ ਸਾਬਤ ਕੀਤਾ। ਤੇ ਉਹ ਤੋਂ ਬਾਅਦ ਉਹਨਾਂ ਨੇ ਕੀ ਅੱਗੇ ਕਰਨਾ ਇਹ ਤਾਂ ਉਹਨਾਂ ਨੇ ਫੈਸਲਾ ਕਰਨਾ। ਪਰ ਅਸੀਂ ਕਦੇ ਵੀ ਅਕਾਲੀ ਦਲ ਤੋਂ ਨਾ ਬਾਹਰ ਹੋਏ ਹਾਂ, ਨਾ ਸੋਚਿਆ।
ਤੇ ਬਲਕਿ ਸਾਡੀ ਇਮਾਨਦਾਰੀ ਨਾਲ ਇਹ ਇੱਛਾ ਰਹੀ ਆ, ਕੋਸ਼ਿਸ਼ ਰਹੀ ਆ ਕਿ ਅਸੀਂ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ। ਸੋਚਣੀ 'ਚ ਫਰਕ ਹੁੰਦਾ, ਕਿਸੇ ਦੀ ਕੋਈ ਸੋਚਣੀ ਹੋ ਸਕਦੀ ਹੈ, ਕਿਸੇ ਦੀ ਕੋਈ ਹੋ ਸਕਦੀ ਹੈ, ਕਿਸੇ ਦਾ ਕੋਈ ਸਟਾਈਲ ਹੁੰਦਾ, ਕਿਸੇ ਦਾ ਕੋਈ ਹੁੰਦਾ। ਸੋ ਮਤਲਬ ਜਿਹੜਾ ਅਕਾਲੀ ਆ, ਮਤਲਬ ਹੁਣ ਜੋ ਹਾਲਾਤ ਬਣੇ ਨੇ, ਹੈਰਾਨੀ ਵੀ ਹੋਈ ਹੈ ਮੈਨੂੰ ਬਹੁਤ, ਲੋਕਾਂ ਨੂੰ ਵੀ ਬਹੁਤ ਹੋਈ ਹੋਣੀ। ਕੁਛ ਲੋਕਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਅਸਤੀਫੇ ਦਿੱਤੇ ਕਹਿ ਕੇ ਕਿ ਅਸੀਂ ਅਸਤੀਫੇ ਇਸ ਕਰਕੇ ਦੇ ਰਹੇ ਹਾਂ ਕਿ ਅਕਾਲੀ ਦਲ ਪੰਥਕ ਹੋ ਗਿਆ। ਮਤਲਬ ਉਹਨਾਂ ਨੂੰ ਸ਼ਾਇਦ ਪਤਾ ਹੀ ਨਹੀਂ ਵੀ ਅਕਾਲੀ ਦਲ ਤਾਂ ਜਿਸ ਦਿਨ ਉਤਪੰਨ ਹੋਇਆ, ਪੈਦਾ ਹੋਇਆ, ਉਸ ਦਿਨ ਤੋਂ ਲੈ ਕੇ ਅਕਾਲੀ ਦਲ ਤਾਂ ਹੈ ਹੀ ਪੰਥਕ ਪਾਰਟੀ, ਬਲਕਿ ਦੇਸ਼ ਔਰ ਦੁਨੀਆ ਵਿੱਚ ਇੱਕੋ ਪੰਥਕ ਪਾਰਟੀ ਆ। ਰਾਜਸੀ ਗਲਿਆਰਿਆਂ 'ਚ ਇੱਕੋ ਅੱਜ ਦੇ ਕਾਨੂੰਨ ਵਿਧਾਨ ਪਰੰਪਰਾਵਾਂ ਦੇ ਬਾਵਜੂਦ ਮਤਲਬ ਇੱਕ ਐਸੀ ਪਾਰਟੀ ਆ ਜਿਹੜੀ ਐਲਾਨੀਆ ਤੌਰ 'ਤੇ ਕਹਿੰਦੀ ਆ ਕਿ ਉਹ ਸਰਬੱਤ ਦੇ ਭਲੇ 'ਚ ਵਿਸ਼ਵਾਸ ਰੱਖਦੀ ਆ, ਸਾਰੇ ਧਰਮਾਂ ਦਾ ਸਨਮਾਨ ਕਰਦੀ ਆ, ਸਾਰੇ ਵਰਗਾਂ ਦੀ ਰਾਖੀ ਦੀ ਜਾਮਨ ਆ, ਕਿ ਕਿਸਾਨ, ਮਜ਼ਦੂਰ, ਦਲਿਤ, ਮਤਲਬ ਵਪਾਰੀ, ਮਤਲਬ ਹਰ ਵਰਗ ਦੀ ਮੁਲਾਜ਼ਮ, ਨੌਜਵਾਨ, ਬਜ਼ੁਰਗ, ਬੀਬੀਆਂ, ਮਤਲਬ ਹਰ ਵਰਗ ਦੀ ਰਾਖੀ ਦੀ ਜਾਮਨ ਆ। ਪਰ ਨਾਲ ਨਾਲ ਇੱਕੋ ਇੱਕ ਪਾਰਟੀ ਆ ਜਿਹੜੀ ਪੰਥ ਦੇ ਹਿੱਤਾਂ ਦੀ ਪਹਿਰੇਦਾਰ ਪਾਰਟੀ ਆ। ਸੋ ਜਿਹੜੇ ਇਹ ਕਹਿੰਦੇ ਆ ਨਾ ਵੀ ਅਕਾਲੀ ਦਲ ਪੰਥਕ ਬਣ ਗਿਆ, ਅਸੀਂ ਤਾਂ ਅਸਤੀਫੇ ਦੇ ਰਹੇ ਹਾਂ, ਜਾਂ ਤਾਂ ਉਹਨਾਂ ਨੂੰ ਅਕਾਲੀ ਦਲ ਦੇ ਇਤਿਹਾਸ ਦਾ ਨਹੀਂ ਪਤਾ, ਨਾ ਅਕਾਲੀ ਦਲ ਦੀ ਵਿਰਾਸਤ ਦਾ ਪਤਾ, ਨਾ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਕੋਈ ਕੰਟਰੀਬਿਊਸ਼ਨ ਆ। ਸੋ ਤਾਂ ਇਹ ਜਿਹੀਆਂ ਗੱਲਾਂ ਕਰ ਰਹੇ ਨੇ। ਸੋ ਇਸ ਕਰਕੇ ਅਕਾਲੀ ਦਲ ਪੰਥਕ ਪਾਰਟੀ ਆ, ਪੰਥਕ ਰਹੇ ਨਾ। ਪੰਥ ਕੋਈ ਗੁਨਾਹ ਥੋੜ੍ਹਾ ਆ, ਪੰਥ ਕੋਈ ਪਾਪ ਥੋੜ੍ਹਾ ਆ। ਪੰਥ ਦਾ ਕਹਿੰਦਾ ਸਰਬੱਤ ਦੇ ਭਲੇ 'ਚ ਵਿਸ਼ਵਾਸ ਰੱਖੋ, ਪੰਥ ਦਾ ਕਹਿੰਦਾ ਸਾਰੇ ਧਰਮਾਂ ਦਾ ਸਨਮਾਨ ਕਰੋ, ਪੰਥ ਦਾ ਕਹਿੰਦਾ ਵੀ ਕਾਸਟਲੈਸ ਸੁਸਾਇਟੀ ਹੋਵੇ, ਜਾਤ ਪਾਤ ਤੋਂ ਰਹਿਤ ਸਮਾਜ ਹੋਵੇ, ਪੰਥ ਦਾ ਕਹਿੰਦਾ ਵੀ ਗਰੀਬ ਅਮੀਰ ਸਾਰੇ ਬਰਾਬਰ ਹੋਣ, ਪੰਥ ਦਾ ਕਹਿੰਦਾ ਵੀ ਹਰ ਕਿਰਤੀ ਨੂੰ ਉਹਦੀ ਕਿਰਤ ਦਾ ਸਹੀ ਮੁੱਲ ਮਿਲੇ ਤੇ ਸਨਮਾਨ ਮਿਲੇ। ਮਤਲਬ ਪੰਥ ਵੰਡਦਾ ਨਹੀਂ ਸਮਾਜ ਨੂੰ, ਪੰਥ ਜੋੜਦਾ।
सर, वहीं अगर बात करें जगजीत सिंह डल्लेवाल की, तो उनको रात से पुलिस ने हिरासत में रखा हुआ है। इसके पीछे वजह क्या मान रहे हैं, क्योंकि आज से वो आमरण अनशन पर बैठे हैं।
ਦੇਖੋ, ਬੜੇ ਅਫਸੋਸ ਦੀ ਗੱਲ ਆ ਕਿ ਸਰ ਜਗਜੀਤ ਸਿੰਘ ਡੱਲਾ ਹੋਰਾਂ ਨੂੰ, ਜਿਹੜੇ ਆਪਣੇ ਮੰਗਾਂ ਲਈ, ਹੱਕਾਂ ਲਈ ਲੜ ਰਹੇ ਸੰਘਰਸ਼, ਉਸ ਲੀਡਰ ਨੂੰ ਪੁਲਿਸ ਜਿਵੇਂ ਜ਼ਬਰਦਸਤੀ ਰਾਤ ਨੂੰ ਚੁੱਕ ਕੇ ਲੈ ਗਈ, ਖਬਰਾਂ ਹੁਣ ਸਾਹਮਣੇ ਆਈਆਂ ਨੇ। ਇਹ ਬੜੇ ਅਫਸੋਸ ਦੀ ਗੱਲ ਆ, ਦੁੱਖ ਦੀ ਗੱਲ ਆ, ਇਹ ਬੜੇ ਹੈਰਾਨੀ ਦੀ ਗੱਲ ਆ ਕਿ ਦਿਨ ਵਿੱਚ ਮੁੱਖ ਮੰਤਰੀ ਸਾਹਿਬ ਲਲਕਾਰੇ ਮਾਰ ਕੇ ਕਹਿ ਰਹੇ ਨੇ ਪੰਜਾਬ ਦੇ ਕਿ ਮੈਂ ਕਿਸਾਨਾਂ ਦੇ ਨਾਲ ਖੜ੍ਹਾ, ਨਾਲ ਖੜ੍ਹਾਂਗਾ, ਤੇ ਦਿਨ 'ਚ ਇਹ ਕਹਿ ਰਹੇ ਨੇ ਰਾਤ ਨੂੰ ਡੱਲੇਵਾਲ ਸਾਹਿਬ ਨੂੰ ਪੁਲਿਸ ਭੇਜ ਕੇ ਚੱਕ ਕੇ ਲੈ ਗਏ। ਔਰ ਚੁੱਕ ਕੇ ਵੀ ਇਸ ਤਰ੍ਹਾਂ ਲੈ ਗਏ ਵੀ ਮੁੜ ਕੇ ਪਤਾ ਨਹੀਂ ਲੱਗ ਰਿਹਾ ਵੀ ਕਿਹੜੀ ਪੁਲਿਸ ਲੈ ਗਈ, ਕਿੱਥੇ ਲੈ ਗਈ, ਕਿਉਂ ਲੈ ਗਈ। ਮਤਲਬ ਇਸ ਤਰ੍ਹਾਂ ਦੀ ਜਿਹੜੀ ਪੁਲਿਸ ਦੀ ਕਾਰਵਾਈ ਆ, ਇਹ ਤਾਂ ਬੜੀ ਦੁਖਦਾਈ ਆ ਔਰ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਪਏਗਾ। ਮਤਲਬ ਬਲਕਿ ਆਪਣੇ ਹੱਕ ਲੈਣ ਲਈ ਇਹ ਡੈਮੋਕ੍ਰੈਟਿਕ ਰਾਈਟ ਆ, ਧਰਨੇ ਬੈਠਣੇ, ਮੁਜ਼ਾਹਰੇ ਕਰਨੇ, ਹੜਤਾਲਾਂ ਕਰਨੀਆਂ ਜਾਂ ਬਰਥ ਤੇ ਬੈਠਣਾ ਮਤਲਬ ਸਾਡਾ ਡੈਮੋਕ੍ਰੈਟਿਕ ਰਾਈਟ ਆ, ਤੇ ਡੈਮੋਕ੍ਰੈਟਿਕ ਰਾਈਟ ਨੂੰ ਤੁਸੀਂ ਧੱਕੇ ਨਾਲ ਕੁਚਲ ਦੋ, ਇਹ ਕਦੋਂ ਦੀ ਗੱਲ ਜਾਇਜ਼ ਆ? ਔਰ ਫਿਰ ਦਿੱਲੀ ਨੂੰ ਜੇ ਅਸੀਂ ਜਿਹੜੇ ਕਿਸਾਨ ਨੇ ਉਹ ਦਿੱਲੀ ਨੂੰ ਕੂਚ ਕਰ ਰਹੇ ਨੇ ਆਪਣੇ ਹੱਕਾਂ ਲਈ, ਅਸੀਂ ਉਹਨਾਂ ਦੇ ਨਾਲ ਆ, ਕਿਸਾਨੀ ਹੱਕਾਂ ਲਈ ਨਾਲ ਆ, ਕਿਸਾਨ ਦੇ ਦਰਦ ਸਾਨੂੰ। ਔਰ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਕਿ ਕਿਸਾਨਾਂ ਨੂੰ ਕਿਉਂ ਕੂਚ ਕਰਨਾ ਪਵੇ, ਸਰਕਾਰ ਕਿਉਂ ਨਾ ਕੂਚ ਕਰੇ ਦਿੱਲੀ ਨੂੰ? ਸਰਕਾਰ, ਮੁੱਖ ਮੰਤਰੀ ਸਾਹਿਬ ਆਪ ਜਾਂ ਉਹਨਾਂ ਦਾ ਵਜ਼ੀਰ ਜਾਂ ਉਹਨਾਂ ਦਾ ਅਧਿਕਾਰੀ ਅੱਜ ਤੱਕ ਮਤਲਬ ਦਿੱਲੀ ਤੱਕ ਪੰਜਾਬ ਦੇ ਦੇਸ਼ ਦੇ ਕਿਸਾਨਾਂ ਦੀ ਗੱਲ ਕਰਨ ਤੱਕ ਨਹੀਂ ਗਏ। ਗੱਲ ਮਤਲਬ ਉਹਨਾਂ ਨੂੰ ਦੱਸਣ ਵਾਸਤੇ, ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਸਮਝਾਉਣ ਵਾਸਤੇ, ਉਹਨਾਂ ਦੇ ਹੱਲ ਸੁਝਾਉਣ ਵਾਸਤੇ ਮਤਲਬ ਦਿੱਲੀ ਨਾਲ ਅਪਰੋਚ ਕਰਨੀ ਚਾਹੀਦੀ ਸੀ। ਦਿੱਲੀ ਨਾਲ ਤਾਲਮੇਲ ਕਰਨ ਦੀ ਥਾਂ ਮਤਲਬ ਅੱਜ ਦਿੱਲੀ ਦੇ ਇਸ਼ਾਰੇ 'ਤੇ ਕਿਸਾਨਾਂ ਨੂੰ ਚੁੱਕ ਕੇ ਲੈ ਜਾਣਾ ਔਰ ਕਿਸਾਨਾਂ ਨਾਲ ਇਸ ਤਰ੍ਹਾਂ ਦਾ ਵਰਤਾਓ ਕਰਨਾ, ਉਹ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਸੋ ਮੈਂ ਸਮਝਦਾ ਜਗਜੀਤ ਸਿੰਘ ਡੱਲੇਵਾਲ ਦੀ ਗ੍ਰਿਫਤਾਰੀ ਜਿਹੜੀ ਆ ਉਹ ਬੜੀ ਨਜਾਇਜ਼ ਆ ਔਰ ਅਸੀਂ ਉਹਨਾਂ ਦੇ ਨਾਲ ਖੜ੍ਹੇ ਆ ਔਰ ਸਰਕਾਰ ਨੂੰ ਇਸ ਤਰ੍ਹਾਂ ਦੀ ਅੱਗ ਨਹੀਂ ਬਾਲਣੀ ਚਾਹੀਦੀ।